ਧੰਮਪਦ, ਬੁੱਧ ਬਾਣੀ ਦਾ ਸਰਲ ਪੰਜਾਬੀ ਰੂਪ। ਜੀਵਨ। ਹਰ ਮਨੁੱਖ ਖਤਰੇ ਨੂੰ ਦੇਖ ਕੇ ਭੈ ਨਾਲ ਕੰਬਣ ਲੱਗ ਜਾਂਦਾ ਹੈ ਤੇ ਹਰ ਕੋਈ ਮੌਤ ਤੋਂ ਡਰਦਾ ਹੈ। ਜਦੋਂ ਕੋਈ ਇਨਸਾਨ ਇਸ ਗੱਲ ਬਾਰੇ ਵਿਚਾਰ ਕਰਦਾ ਹੈ ਤਾਂ ਉਹ ਦੂਸਰਿਆਂ ਨੂੰ ਮਾਰਨ ਜਾਂ ਮਰਵਾਉਣ ਬਾਰੇ ਨਹੀਂ ਸੋਚਦਾ। ਹਰ ਮਨੁੱਖ ਖਤਰੇ ਨੂੰ ਦੇਖ ਕੇ ਭੈ ਨਾਲ ਕੰਬਣ ਲੱਗ ਜਾਂਦਾ ਹੈ ਅਤੇ ਹਰ ਕੋਈ ਆਪਣੇ ਜੀਵਨ ਨੂੰ ਪਿਆਰ ਕਰਦਾ ਹੈ। ਜਦੋਂ ਕੋਈ ਇਨਸਾਨ ਇਸ ਗੱਲ ਬਾਰੇ ਵਿਚਾਰ ਕਰਦਾ ਹੈ ਤਾਂ ਉਹ ਦੂਸਰਿਆਂ ਨੂੰ ਮਾਰਨ ਜਾਂ ਮਰਵਾਉਣ ਬਾਰੇ ਨਹੀਂ ਸੋਚਦਾ। ਆਪਣੇ ਸੁੱਖਾਂ ਦੀ ਖਾਤਰ ਜਿਹੜਾ ਆਦਮੀ ਸੁੱਖਾਂ ਦੇ ਇੱਛਕ ਹੋਰ ਲੋਕਾਂ ਦਾ ਨੁਕਸਾਨ ਕਰਦਾ ਹੈ, ਆਖਰ ਵਿੱਚ ਉਹ ਖੁਦ ਹੀ ਖੁਸ਼ੀਆਂ ਤੋਂ ਵਿਰਵਾ ਰਹਿ ਜਾਂਦਾ ਹੈ। ਆਪਣੇ ਸੁੱਖਾਂ ਦੀ ਖਾਤਰ ਜਿਹੜਾ ਆਦਮੀ ਸੁੱਖਾਂ ਦੇ ਇੱਛਕ ਹੋਰ ਲੋਕਾਂ ਦਾ ਨੁਕਸਾਨ ਨਹੀਂ ਕਰਦਾ, ਆਖਰ ਵਿੱਚ ਉਸ ਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਕੌੜੇ ਸ਼ਬਦ ਨਾ ਬੋਲੋ, ਕੌੜੇ ਸ਼ਬਦਾਂ ਦੇ ਬਦਲੇ ਵਿੱਚ ਕੌੜੇ ਸ਼ਬਦ ਸੁਣਨ ਨੂੰ ਮਿਲਦੇ ਹਨ। ਗੁੱਸੇ ਨਾਲ ਕਹੇ ਬੋਲ ਪੀੜ ਪੈਦਾ ਕਰਦੇ ਹਨ। ਪਹਿਲ ਪਏ ਟੁੱਟੇ ਟੱਲ ਵਾਂਗ ਚੁੱਪ ਧਾਰਨ ਕਰਨ ਵਾਲਾ ਨਿਰਵਾਣ ਦੀ ਸ਼ਾਂਤੀ ਹਾਸਲ ਕਰ ਲੈਂਦਾ ਹੈ। ਨਾਲ ਹੀ ਉਸ ਦਾ ਗੁੱਸਾ ਵੀ ਸ਼ਾਂਤ ਹੋ ਜਾਂਦਾ ਹੈ। ਜਿਵੇਂ ਗਊਆਂ ਚਰਾਉਣ ਵਾਲਾ ਆਪਣੀਆਂ ਗਊਆਂ ਹੱਕ ਕੇ ਖੇਤਾਂ ਵਿੱਚ ਲੈ ਜਾਂਦਾ ਹੈ, ਉਵੇਂ ਹੀ ਬੁਢਾਪਾ ਤੇ ਮੌਤ ਜੀਵਾਂ ਦੀ ਉਮਰ ਨੂੰ ਆਪਣੇ ਨਾਲ ਹੱਕ ਕੇ ਲੈ ਜਾਂਦੇ ਹਨ। ਮੂਰਖ ਆਦਮੀ ਮਾੜਾ ਕੰਮ ਕਰਨ ਸਮੇਂ ਇਹ ਭੁੱਲ ਜਾਂਦਾ ਹੈ ਕਿ ਜਿਹੜੀ ਅੱਗ ਉਹ ਬਾਲ ਰਿਹਾ ਹੈ, ਇਹੀ ਅੱਗ ਇੱਕ ਦਿਨ ਉਸ ਦੀ ਤਬਾਹੀ ਦਾ ਕਾਰਨ ਬਣੇਗੀ। ਜੋ ਆਦਮੀ ਆਪਣੇ ਹਥਿਆਰਾਂ ਨਾਲ ਨਿਰਦੋਸ਼ ਤੇ ਸਾਫ਼-ਦਿਲ ਲੋਕਾਂ ਨੂੰ ਚੋਟ ਪਹੁੰਚਾਉਂਦਾ ਹੈ, ਉਹ ਜਲਦੀ ਹੀ ਇਹਨਾਂ 10 ਹਾਲਤਾਂ ਵਿੱਚੋਂ ਇੱਕ ਦਾ ਭਾਗੀ ਬਣਦਾ ਹੈ। ਡੂੰਘੀ ਪੀੜ, ਘਾਟਾ, ਸਰੀਰਕ ਚੋਟ, ਬਿਮਾਰੀ, ਪਾਗਲਪਨ, ਸਰਕਾਰੀ ਦੰਡ, ਡਰਾਵਨੀ ਸਜ਼ਾ, ਮਿੱਤਰ ਪਿਆਰਿਆਂ ਦਾ ਖਤਮ ਹੋਣਾ, ਧਨ ਖਤਮ ਹੋਣਾ ਤੇ ਅੱਗ ਵਿੱਚ ਉਸ ਦੇ ਘਰ ਦਾ ਸੜ ਕੇ ਸੁਆਹ ਹੋ ਜਾਣਾ। ਇੱਥੇ ਹੀ ਬਸ ਨਹੀਂ, ਮਰਨ ਤੋਂ ਬਾਅਦ ਵੀ ਉਹ ਨਰਕਾਂ ਵਿੱਚ ਜਾ ਪੈਂਦਾ ਹੈ। ਜਿਹੜਾ ਮਨੁੱਖ ਆਪਣੀਆਂ ਇੱਛਾਵਾਂ ਤੇ ਸ਼ੰਕਿਆਂ ਤੋਂ ਮੁਕਤ ਨਹੀਂ ਹੋ ਸਕਦਾ, ਉਸ ਦੀ ਨੰਗੇ ਰਹਿਣ ਨਾਲ ਜਾਂ ਜਟਾਵਾਂ ਧਾਰਨ ਕਰਨ ਨਾਲ ਜਾਂ ਵਰਤ ਰੱਖਣ ਨਾਲ ਜਾਂ ਧਰਤੀ 'ਤੇ ਸੌਣ ਨਾਲ ਜਾਂ ਸਰੀਰ 'ਤੇ ਸੁਆਹ ਮਲਣ ਨਾਲ ਜਾਂ ਚੌਂਕੜੀਆਂ ਮਾਰਨ ਨਾਲ ਸ਼ੁੱਧੀ ਨਹੀਂ ਹੋ ਸਕਦੀ। ਜੇ ਕੋਈ ਆਦਮੀ ਸੋਹਣੇ ਕੱਪੜੇ ਵੀ ਪਾ ਕੇ ਰੱਖੇ ਪਰ ਉਸ ਦਾ ਮਨ ਸ਼ਾਂਤ, ਦਿਲ ਚੰਗਾ, ਸੁਭਾਅ ਸੰਜਮੀ ਤੇ ਚਿੱਤ ਕੋਮਲ ਹੋਵੇ ਤਾਂ ਉਹ ਅਸਲੀ ਬ੍ਰਾਹਮਣ ਅਖਵਾਉਂਦਾ ਹੈ। ਇਸੇ ਨੂੰ ਇਕਾਂਤਵਾਸੀ, ਤਪਸਵੀ ਅਤੇ ਭਿੱਖੂ ਸਮਝਣਾ ਚਾਹੀਦਾ ਹੈ। ਜਿਵੇਂ ਚੰਗਾ ਘੋੜਾ ਛਾਂਟੇ ਦੀ ਮਾਰ ਤੋਂ ਬਚਿਆ ਰਹਿੰਦਾ ਹੈ, ਉਵੇਂ ਹੀ ਕੁਝ ਲੋਕ ਮਾੜੇ ਕੰਮਾਂ ਤੋਂ ਸਹਿਜ ਸੁਭਾਅ ਬਚੇ ਰਹਿੰਦੇ ਹਨ। ਜਿਵੇਂ ਚੰਗਾ ਘੋੜਾ ਛਾਂਟਾ ਲੱਗਦੇ ਸਾਰ ਹੀ ਚੇਤੰਨ ਹੋ ਜਾਂਦਾ ਹੈ, ਉਵੇਂ ਹੀ ਸਾਨੂੰ ਵੀ ਚੇਤੰਨ ਹੋ ਕੇ ਵਿਚਰਨਾ ਚਾਹੀਦਾ ਹੈ। ਚੇਤੰਨਤਾ ਭਰਪੂਰ ਉਦਮ, ਨੇਕੀ, ਸ਼ਰਧਾ, ਸੂਝ, ਡੂੰਘੇ ਧਿਆਨ ਅਤੇ ਖੋਜ ਦੀ ਮਦਦ ਨਾਲ ਹੀ ਜੀਵਨ ਦੇ ਦੁੱਖਾਂ ਤੋਂ ਮੁਕਤ ਹੋਇਆ ਜਾ ਸਕਦਾ ਹੈ। ਨਹਿਰਾਂ ਬਣਾਉਣ ਵਾਲੇ ਪਾਣੀਆਂ ਨੂੰ ਕਾਬੂ ਕਰਕੇ ਰੱਖਦੇ ਹਨ। ਤੀਰ ਘੜਨ ਵਾਲੇ ਤੀਰਾਂ ਨੂੰ ਸਿੱਧਾ ਕਰਦੇ ਹਨ। ਤਰਖਾਣ ਲੱਕੜਾਂ ਨੂੰ ਸੇਧ ਵਿੱਚ ਤਰਾਸ਼ਦੇ ਹਨ। ਇਸੇ ਤਰ੍ਹਾਂ ਸਿਆਣੇ ਲੋਕ ਆਪਣੇ ਆਪੇ ਨੂੰ ਜ਼ਬਤ ਤੇ ਸੰਜਮ ਵਿੱਚ ਰੱਖਦੇ ਹਨ। ਧੰਨਵਾਦ।